ਵੀਰੇ, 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 ਪਲੀਜ਼ ਸ਼ਟਰ ਖੋਲ੍ਹ ਦਿਓ, ਮੈਂ ਸਮਾਨ ਲੈਣਾ ਵਾ।
ਕਿਉਂ ਖੋਲ੍ਹ ਦਾਂ? ਪਤਾ ਕਿੰਨਾ ਟਾਈਮ ਲੱਗਿਆ ਬੰਦ ਕਰਨ ਨੂੰ?
ਵੀਰੇ, ਮੇਰਾ ਨਾ ਭਤੀਜਾ ਬਹੁਤ ਰੋ ਰਿਹਾ ਵਾ ਤੇ ਦੁੱਧ ਦੀ ਬੋਤਲ ਟੁੱਟ ਗਈ ਆ, ਉਹਨੇ ਦੁੱਧ ਪੀਣਾ ਵਾ।
ਤੇ ਫਿਰ ਮੈਂ ਕੀ ਕਰਾਂ ਜੇ ਰੋ ਰਿਹਾ ਵਾ ਉਹ?
ਵੀਰੇ, 2 ਮਿੰਟ ਲੱਗਣੇ ਆ, ਪਲੀਜ਼ ਮੈਨੂੰ ਬੋਤਲ ਦੇ ਦਿਓ।
ਉਹ 2 ਮਿੰਟ ਨਹੀਂ ਲੱਗਣੇ, ਪਹਿਲਾਂ ਹੀ ਲੇਟ ਹੋ ਚੁੱਕੇ, ਹੁਣ ਘਰ ਵੀ ਜਾਣਾ ਵਾ।
ਵੀਰੇ, ਮੈਂ ਇੰਨੀ ਰਾਤ ਨੂੰ ਕਿੱਥੇ ਜਾਊਂਗੀ? ਸਾਰੀਆਂ ਦੁਕਾਨਾਂ ਬੰਦ ਹੋ ਗਈਆਂ ਵਾ।
ਤੇ ਬੰਦ ਤਾਂ ਹੋਣਗੇ, ਅਸੀਂ ਵੀ ਆਖਰੀ ਤੇ ਜਾਂਦੇ ਆਂ। ਅਸੀਂ ਵੀ ਤਾਂ ਆਪਣੇ ਘਰ ਦੇ ਦੇਖਣੇ ਆ, ਆਪਣੀ ਫੈਮਿਲੀ ਨਹੀਂ ਦੇਖਣੀ?
ਵੀਰੇ, 2 ਮਿੰਟ ਲੱਗਣੇ ਆ, ਪਲੀਜ਼ ਖੋਲ੍ਹ।
ਵੀਰੇ ਨਾਲ ਗੱਲ ਕਰ ਲੈ, ਮੇਰੇ ਨਾਲ ਗੱਲ ਕਰ।
ਵੀਰੇ, ਪਲੀਜ਼ ਸ਼ਟਰ ਖੋਲ੍ਹ ਦਿਓ ਵੀਰੇ, ਮੈਂ ਬੋਤਲ ਲੈਣੀ ਆ, ਮੇਰਾ ਨਾ ਭਤੀਜਾ ਬਹੁਤ ਰੋ ਰਿਹਾ ਵਾ।
ਭੈਣੇ, ਪਹਿਲਾਂ ਆਉਣਾ ਸੀ ਨਾ।
ਵੀਰੇ, ਦੁੱਧ ਦੀ ਬੋਤਲ ਟੁੱਟ ਗਈ ਆ, ਪਲੀਜ਼ ਖੋਲ੍ਹ ਦਿਓ, ਬੋਤਲ ਚਾਹੀਦੀ ਆ, ਉਹਨੇ ਸੌਣਾ ਨੀ ਗਾ ਏਦਾਂ।
ਬਾਵੇ, ਓਏ, ਖੋਲ੍ਹ ਦੇ ਯਾਰ।
ਉਹ ਵੀਰੇ, ਲੇਟ ਹੋ ਰਹੇ ਆ।
ਇਹ ਲੋਡ ਹੁੰਦੇ ਕਈ ਵਾਰੀ, ਖੋਲ੍ਹ ਦੇ। ਜਲਦੀ ਆ ਜੀਂ ਬਸ।
ਟਾਈਮ ਸਿਰ ਆ ਜਾਇਆ ਕਰੋ।
ਚੱਲ।
ਯਾਰ, ਸਮਝ ਨਹੀਂ ਲੱਗਦੀ ਇਹਨਾਂ ਦੀ, ਸਾਰੀ ਦਿਹਾੜੀ ਸੁੱਤੇ ਰਹਿਣਗੇ, ਜਦੋਂ ਦੁਕਾਨ ਬੰਦ ਕਰਨ ਲੱਗੋ ਉਦੋਂ ਹੀ ਆ ਜਾਣਾ ਹੁੰਦਾ ਇਹਨਾਂ ਨੇ। ਸਾਈਜ਼ ਛੋਟਾ ਚਾਹੀਦਾ, ਵੱਡਾ ਚਾਹੀਦਾ?
ਵੱਡਾ ਵੀਰੇ।
ਆਹ ਲਓ।
ਵੀਰੇ, ਕਿੰਨੇ ਦੀ ਹੈ?
500 ਰੁਪਏ ਦੀ ਹੈ।
ਵੀਰੇ, MRP ਤਾਂ 400 ਆ।
ਤੇ ਫਿਰ 500 ਦੀ ਮਿਲੂਗੀ।
ਕਿਉਂ ਵੀਰੇ?
ਦੁਬਾਰਾ ਸ਼ਟਰ ਵੀ ਤਾਂ ਖੁਲਵਾਇਆ ਵਾ।
ਪਰ ਵੀਰੇ, ਏਦਾਂ ਤਾਂ ਤੁਸੀਂ ਮਜਬੂਰੀ ਦਾ ਫ਼ਾਇਦਾ ਚੱਕਦੇ ਪਏ ਹੋ ਨਾ।
ਜ਼ਿਆਦਾ ਗੱਲਾਂ ਨਾ ਕਰੋ, ਤੁਸੀਂ ਲੈਣੀ ਹੈ ਕਿ ਨਹੀਂ ਲੈਣੀ, ਮੈਨੂੰ ਇਹ ਦੱਸੋ।
ਵੀਰੇ, ਥੋੜ੍ਹੀ ਬਹੁਤ ਤਾਂ ਲੈਸ ਕਰ ਦਿਓ।
ਕੋਈ ਲੈਸ ਨਹੀਂ ਮਿਲਣੀ, ਲੈਣੀ ਲਓ, ਨਹੀਂ ਤਾਂ ਜਾਓ ਫਿਰ।
ਦੇ ਦਿਓ ਵੀਰੇ।
ਦੇ ਦਿਓ ਵੀਰੇ, ਬਾਰ-ਬਾਰ ਟਾਈਮ ਵੇਸਟ ਕਰਾਈ ਜਾਂਦੇ ਮੇਰਾ। ਲਿਆਓ 500 ਰੁਪਈਆ, ਆਹ ਫੜੋ।
ਕੀ ਗੱਲ, ਇੰਨਾ ਟਾਈਮ ਕਿਉਂ ਲੱਗਦਾ ਪਿਆ?
ਵੀਰੇ, ਵੈਸੇ ਨਾ ਤੁਸੀਂ ਮਜਬੂਰੀ ਦਾ ਫ਼ਾਇਦਾ ਚੱਕਦੇ ਹੋ।
ਫ਼ਾਇਦਾ ਚੱਕਦੇ? ਕੀ ਬੋਲੀ ਜਾਂਦੇ ਹੋ? ਇੱਕ ਤਾਂ ਤੁਹਾਡੇ ਵਾਸਤੇ ਦੁਬਾਰਾ ਸ਼ਟਰ ਖੋਲ੍ਹਿਆ, ਉੱਤੋਂ ਤੁਸੀਂ ਸਾਨੂੰ ਕੋਈ ਹੋਰ ਸੁਣਾਈ ਜਾਂਦੇ ਹੋ।
ਵੀਰੇ, ਆਹ ਬੋਤਲ ਤੇ MRP ਦੇਖ ਲਓ, 400 ਆ, ਤੇ ਵੀਰਾ ਮੇਰੇ ਤੋਂ 500 ਰੁਪਈਆ ਲੈ ਗਿਆ।
ਕੀ ਗੱਲ ਓਏ?
ਤੇ ਵੀਰੇ, 500 ਹੀ ਲਵਾਂਗੇ, ਸਾਰੀ ਮਾਰਕੀਟ ਬੰਦ ਆ, ਐਕਸਟਰਾ ਟਾਈਮ ਨਹੀਂ ਲੈਣਾ ਆਪਾਂ ਜਿਹੜਾ ਖੋਲ੍ਹਿਆ ਸ਼ਟਰ ਦੁਬਾਰਾ।
100 ਰੁਪਏ ਮੋੜ। ਹਲੋ ਭੈਣੇ, ਅਸੀਂ ਕਿਸੇ ਦੀ ਮਜਬੂਰੀ ਦਾ ਫ਼ਾਇਦਾ ਨਹੀਂ ਚੱਕਦੇ। ਇੱਕ ਤਾਂ ਤੁਹਾਡੇ ਵਾਸਤੇ ਸ਼ਟਰ ਖੋਲ੍ਹਿਆ। ਹਲੋ, ਸੌਰੀ।
Thank you ਵੀਰੇ।
ਵੀਰੇ, ਆਹ ਕੀ ਕੀਤਾ? ਚੰਗਾ ਭਲਾ 500 ਮਿਲਦਾ ਪਿਆ ਸੀਗਾ, ਫੇਰ ਤੁਸੀਂ 100 ਵਾਪਸ ਉਧਰ ਆ।
ਤੇਰਾ ਦਿਮਾਗ ਖਰਾਬ ਆ ਯਾਰ, ਤੈਨੂੰ ਅਕਲ ਕਦੋਂ ਆਊਗੀ? ਕਿਉਂ ਲਿੱਤੇ ਵੱਧ ਪੈਸੇ ਉਹਤੋਂ?
ਵੀਰੇ, ਲੈਣੇ ਨਹੀਂ ਸੀਗੇ ਵੱਧ?
ਕਿਉਂ? ਸ਼ਟਰ ਖੋਲ੍ਹੇ ਤਾਂ ਕਰਕੇ? ਮੰਤਰ ਪੜ੍ਹਿਆ ਤੂੰ ਸ਼ਟਰ ਖੋਲ੍ਹਣ ਲੱਗਿਆ? ਕੀ ਹੋ ਗਿਆ ਜੇ 2 ਮਿੰਟ ਲੇਟ ਹੋ ਗਿਆ? ਬਦਨਾਮੀ ਪਤਾ ਕਿੰਨੀ ਹੁੰਦੀ ਏਦਾਂ? ਨਾਲੇ ਤੇਰੇ ਮਹਿਲ ਪੈ ਜਾਣੀ ਸੀ 100 ਰੁਪਏ ਨਾਲ, ਹਨਾ? ਸ਼ੁਕਰ ਕਰਿਆ ਕਰ, ਆਪਣੀ ਰੇਹੜੀ ਤੇ ਕੋਈ ਗਾਹਕ ਚੜ੍ਹਦਾ। ਪਤਾ ਨਹੀਂ ਕਿਹੜੀ ਗੱਡੀ ਖੁੱਡ ਜਾਣੀ ਸੀ ਤੇਰੀ 5 ਮਿੰਟ 'ਚ। ਕੀ ਸੁਣਾਇਆ ਉਹਨੇ, ਪਤਾ ਤੈਨੂੰ?
ਕਿ ਮਜਬੂਰੀ ਦਾ ਫ਼ਾਇਦਾ ਚੱਕਦੇ ਹੋ? ਆਪਾਂ ਇਦਾਂ ਦੇ ਆ ਯਾਰ? ਕੋਈ ਕਮੀ ਆ ਆਪਣੇ ਕੋਲੇ? ਹੱਥ ਪੈਰ ਪੂਰੇ ਨੇ ਆਪਣੇ, ਵਧੀਆ ਕੰਮ ਕਾਰ ਚੱਲਦਾ ਪਿਆ। 100 ਰੁਪਏ ਪਿੱਛੇ ਕਿਸੇ ਦੀ ਬਦਦੁਆ ਲੈ ਲਈ ਹੈ, ਹਨਾ? ਜੇ ਤੂੰ ਡਿਸਕਾਊਂਟ ਦੇ ਦਿੰਦਾ ਨਾ, ਅਗਲੀ ਦੁਆਵਾਂ ਦਿੰਦੀ। ਅੱਛਾ, 400 ਦੇ ਵਿੱਚ ਆਪਾਂ ਨੂੰ ਪੈਸੇ ਨਹੀਂ ਬਚਣੇ ਸੀ?
ਬਚਣੇ ਸੀ।
ਫੇਰ ਕਿੱਡਾ ਕੁ ਜ਼ੋਰ ਲੱਗ ਗਿਆ ਤੇਰਾ ਦੁਕਾਨ ਖੋਲ੍ਹਣ ਤੇ, ਜਿਹੜੀ ਫ੍ਰੀ 'ਚ ਬਦਨਾਮੀ ਲੈਣ ਲੱਗਿਆ ਸੀਗਾ। ਬਾਵੇ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰ, ਲਾਲਚ ਨਾ ਕਦੇ ਨਹੀਂ ਕਰਨਾ। ਹੱਕ ਸੱਚ ਦੀ ਕਮਾਈ ਖਾਣੀ ਆ, ਕਿਸੇ ਦੀ ਮਜਬੂਰੀ ਦਾ ਫ਼ਾਇਦਾ ਨਹੀਂ ਚੱਕਣਾ। ਆਪਾਂ ਉਹ ਦੁਕਾਨਦਾਰ ਨਹੀਂ ਹੈਗੇ ਕਿਸੇ ਦੀ ਬਦਦੁਆ ਲੈ ਕੇ ਆਪਾਂ ਇੱਥੇ ਤੱਕ ਆਏ ਆ। ਦੁਆਵਾਂ ਇਕੱਠੀਆਂ ਕਰੀਏ ਨਾ, ਤਾਂ ਹੀ ਰੱਬ ਸਾਥ ਦਿੰਦਾ। ਨਾਲੇ ਅਗਲੀ ਕਿਹੜਾ ਫ੍ਰੀ ਲੈ ਕੇ ਚੱਲੀ ਸੀ, ਪੈਸੇ ਦਿੱਤੇ ਅਗਲੀ ਨੇ। ਆਖੇ ਮੈਂ ਸ਼ਟਰ ਖੋਲ੍ਹਿਆ ਜੀ, ਪਤਾ ਨਹੀਂ ਕਿਹੜੇ ਮੰਤਰ ਪੜ੍ਹਨੇ ਪਏ ਤੈਨੂੰ ਸ਼ਟਰ ਖੋਲ੍ਹਣ ਲੱਗੇ। ਚੱਲ ਲਾਈਟਾਂ ਬੰਦ ਕਰ। ਜਿੰਨਾ ਰੱਬ ਦਿੰਦਾ ਨਾ, ਓਨੇ 'ਚ ਖੁਸ਼ ਰਹੀਦਾ ਹੁੰਦਾ।
ਕਦੇ ਕਿਸੇ ਦੀ ਮਜਬੂਰੀ ਦਾ ਫ਼ਾਇਦਾ ਨਾ ਚੱਕਿਆ ਕਰੋ। ਦਿਲੋਂ ਬਦਦੁਆਵਾਂ ਨਿਕਲਦੀਆਂ ਨੇ ਤਾਂ ਹਮੇਸ਼ਾ ਬੰਦਾ ਦੁਖੀ ਰਹਿੰਦਾ ਹੈ। ਔਖੇ ਵੇਲੇ ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆਇਆ ਕਰੋ। ਜਿਹੜਾ ਬੰਦਾ ਔਖੇ ਵੇਲੇ ਕੰਮ ਆਉਂਦਾ ਹੈ, ਉਹਨੂੰ ਸਲਾਹਿਆ ਵੀ ਜਾਂਦਾ ਤੇ ਦੁਆਵਾਂ ਵੀ ਮਿਲਦੀਆਂ ਨੇ, ਕਿਉਂਕਿ ਜਦੋਂ ਅਮਲਾਂ ਦੇ ਨਿਬੇੜੇ ਹੋਣੇ ਨੇ, ਪੈਸਾ ਨਹੀਂ ਕੰਮ ਆਉਣਾ, ਸਿਰਫ ਦੁਆਵਾਂ ਕੰਮ ਆਉਣੀਆਂ ਨੇ। ਅਸੀਂ ਇੱਦਾਂ ਦੀਆਂ ਵੀਡੀਓ ਬਣਾਉਂਦੇ ਰਵਾਂਗੇ ਤੇ ਤੁਹਾਨੂੰ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।